ਜਾਵੇ। ਸਾਰੀ ਦੁਨੀਆ ਨੇ ਕਹਿੰਦਾ ਕੈਂਚੀਆਂ
ਇੱਧਰ ਉਸਤਾਦ ਹੁਣੀ ਵੀ ਆਏ ਹੋਏ ਆ ਤੇ ਆਪਣੇ ਹੁਣ ਤੱਕ ਵੀ ਪ੍ਰੈਕਟਿਸ ਕਰਨ ਆਉਂਦੇ ਆ ਗਰਾਊਂਡ 'ਚ।
ਵਧੀਆ ਟਾਈਮ ਪਾਸ ਹੋ ਜਾਂਦਾ ਬਸ। ਗੋਡੇ ਗਾਡੇ ਪਾਉਣ ਨਾਲ ਸੈੱਟ ਹੋ ਗਿਆ ਕੰਮ ਸਾਰਾ ਕੁਝ।
ਹੂੰ,
ਇੰਨੀ ਪ੍ਰੋਬਲਮ ਤੇ ਨਹੀਂ ਬਸ।
ਦੁਨੀਆ ਦਾ ਕੋਈ ਜਾਫੀ ਹੋਣਾ ਵਾ ਜਿਹਨੇ ਕਹਿੰਦੇ ਨਹੀਂ ਕੈਂਚੀਆਂ ਮਾਰੀਆਂ ਰੌਣਕੀ ਉਸਤਾਦ ਹੋਣਾਂ ਦੀ ਲੱਤ ਨੂੰ ਹੈ।
ਸਹੀ ਗੱਲ ਆ।
ਬਹੁਤ ਥੱਪੜ ਚੱਲਦਾ ਰਿਹਾ। ਹੁਣ ਤਾਂ ਹੁਣ ਤੇ ਚਪੇੜ ਹੀ ਨਹੀਂ ਚੱਲਦੀ,
ਆ
ਹੁਣ ਚਪੇੜ ਨਹੀਂ ਚੱਲਦੀ।
ਹਾਂ,
ਕੁਛ ਵੀ ਨਹੀਂ ਹੁਣ ਤਾਂ ਇੱਕ ਪਰਸੈਂਟ ਵੀ ਨਹੀਂ।
ਹੂੰ
ਹੁਣ ਤਾਂ ਮਾੜੀ ਜਿਹੀ ਐ ਮਾਰਦਾ ਤਾਂ ਉਦੋਂ ਅਗਲਾ ਕਹਿੰਦਾ
ਮੁੰਡਿਆਂ ਦੇ ਜ਼ੋਰ ਨਾਲ ਧੌਲ ਵੀ ਵੱਜਵੇ ਨਾ ਹੁਣ।
ਹਾਂ, ਦੇ ਥੱਪੜ ਦੇ ਮੁੱਕੀ ਚੱਲਦਾ ਏ। ਐ ਨਹੀਂ ਵੀ ਇੱਥੇ ਇੱਕ ਵੱਜ ਗਈ ਤਾਂ ਆਹ ਕਰਤਾ, ਇੱਥੇ ਢੇਰੀਆਂ ਤੇ ਆਣੀ ਕਰੀ ਜਾਂਦੇ ਆ,
ਹੂੰ,
ਹੂੰ
ਧੌਲ ਵੱਜ ਜਵੇ ਤਾਂ ਉੱਥੇ ਆ ਕੇ ਨਾ ਉਹਨੂੰ ਕਹਿ ਦਿੰਦੇ ਮੁੰਡੇ ਵੀ ਯਾਰ ਗਾਂਹ ਤੋਂ ਨਾ ਕਰੀਂ।
ਹਨਾ। ਰਾਣੇ ਹੁਣਾਂ ਨਾਲ ਪੈਂਦੇ ਸੀ ਵਾਹ, ਬਸ ਫਿਰ ਚੱਲਣ ਦੇ।
ਹਾਂ, ਮੈਂ ਦੇਖਿਆ
ਤੁਸੀਂ ਉਧਰ ਢੇਰੀ ਵਾਲੀ ਵੀ ਜਾਂਦੇ ਹੁੰਦੇ ਖੇਡਣ ਹਨਾ?
ਸਾਰੀਆਂ ਸਾਰਾ ਕੋਈ ਕੋਈ ਨਹੀਂ ਛੱਡੀ।
ਹੂੰ,
ਦੱਸਿਆ ਦਵਾ ਸਾਰੀਆਂ ਕੈਂਚੀਆਂ ਹੀ ਵੱਜ ਗਈਆਂ।
ਹੈ ਆਪਣੇ
ਕੈਂਚੀ ਵੱਜ ਗਈਆਂ, ਸਹੀ ਗੱਲ ਆ।
ਹਜ਼ਾਰਾਂ ਹੀ ਮੈਚ, ਇੱਕ ਨਹੀਂ।
ਹਾਂ, ਅੱਛਾ ਜੀ।
ਉਸਤਾਦ ਜੀ ਜਦੋਂ
ਹਾਂ, ਫਿੱਡੂ ਹੋਣੀ, ਰਾਣੇ ਹੋਣੀ, ਗੋਲੇ ਪੱਤੜ ਹੋਣੀ, ਸਾਰੇ ਹਨਾ, ਮੰਗੀ ਹੋਣੀ, ਗਾਂਧੀ ਹੋਣੀ, ਇੱਧਰੋਂ ਨੇਕੀ ਸਿੱਧਵਾਲਾ, ਸਾਰੇ ਧੀਰੇ ਹੋਣੀ।
ਹਾਂ ਹਾਂ,
ਧੀਰਾ ਤਾਂ ਮੇਰਾ ਸਪੇਅਰ ਰਿਹਾ ਕਾਲਜ 'ਚ।
ਮੈਂ ਕਿਹਾ ਇਹ
ਅੱਛਾ।
ਹਾਂ, ਕਾਲਜ ਦੀ ਟੀਮ 'ਚ ਸਾਡੇ। ਹੁਣ ਵੀ ਲੋਕਾਂ ਨੂੰ ਦੱਸਦਾ ਯਾਰ, ਐਦਾਂ ਦੀ ਪ੍ਰੈਕਟਿਸ ਕੋਈ ਨਹੀਂ ਕਰਾਉਂਦਾ ਜਿੱਦਾਂ ਦੀ।
ਸਹੀ ਗੱਲ ਆ। ਪਾਣੀ ਨਹੀਂ ਪੀਣ ਦਿੰਦੇ।
ਪਾਣੀ ਦਾ ਕੰਮ ਕੀ ਆ, ਜਿਹੜੀ ਐਕਸਰਸਾਈਜ਼ ਕਰ ਲਈ ਪਿੱਛੋਂ।
ਜਿੰਨਾ ਚਿਰ ਕਰਨੀ ਉਹਨਾਂ ਚਿਰ ਪਾਣੀ ਨਹੀਂ ਪੀਣਾ ਬਸ।
ਪਾਣੀ ਆ, ਪਾਣੀ ਵਾਲਾ ਤਾਂ ਕੰਮ ਹੀ ਕੋਈ ਨਹੀਂ।
ਅਸੀਂ ਨਾ ਛੋਟੇ ਛੋਟੇ ਹੁੰਦੇ ਸੀ ਤੇ ਬਾਬੇ ਸ਼ਾਹ ਹੁਸੈਨ ਦੇ
ਅੱਧਾ ਪੌਣਾ ਅੱਧਾ ਘੰਟਾ ਐਕਸਰਸਾਈਜ਼ ਲਵਾਈ ਜਾਣੀ ਹੈ ਬਸ, ਉਹ 'ਚ ਹੀ ਦਿਖਾ ਦੇਣਾ ਬੰਦਾ।
ਬਾਬੇ ਸ਼ਾਹ ਹੁਸੈਨ ਦੇ ਦਰਬਾਰ ਤੇ,
ਚਾਲੀ ਚਾਲੀ ਪੰਜਾਹ ਪੰਜਾਹ ਸਪ੍ਰਿੰਟਾਂ, ਫਿਰ ਹੋਰ ਅਟਰਮ ਬਟਰਮ ਕਈ ਕੁਝ ਕੋਈ ਮੁੱਕਦਾ ਹੀ ਨਹੀਂ ਸਮਾਨ ਤਾਂ, ਜਿੰਨਾ ਮਰਜ਼ੀ ਕਰਾਈ ਜਾਈਏ।
ਹਾਂ, ਉਹ ਮੈਂ ਪ- ਉਹ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਜੀਤੀ ਉਸਤਾਦ ਜੀ ਕਹਿੰਦੇ ਹੁੰਦੇ ਵੀ ਚਾਲੀ ਪੰਜਾਹ ਸਪਰੈਂਟਾਂ ਲਾ ਕੇ ਪੰਜ ਮਿੰਟ ਦੀ ਰੈਸਟ ਕਰਦੇ ਸੀ, ਵੀ ਫਿਰ ਪਾਣੀ ਪੀਣਾ, ਪੰਜ ਮਿੰਟ ਹੀ ਰੁਕਣਾ, ਪੰਜ ਮਿੰਟ ਤੋਂ ਬਾਅਦ ਫਿਰ ਲਗਾਤਾਰ ਪੰਜਾਹ ਸਪਰੈਂਟਾਂ ਵਾਹਣ ਦੇ ਵਿੱਚ ਲਾਉਣੀਆਂ, ਐਦਾਂ ਪੱਧਰੀ ਜਗ੍ਹਾ ਤੇ ਨਹੀਂ।
ਤਿੰਨ ਟਾਈਮ ਪ੍ਰੈਕਟਿਸ, ਤਿੰਨ ਟਾਈਮ ਪ੍ਰੈਕਟਿਸ, ਸਵੇਰੇ ਆਪਦੀ ਕਰਨੀ, ਮੁੜ ਕੇ ਕਾਲਜ ਜਾਣਾ, ਉੱਥੇ ਨੈਸ਼ਨਲ ਖੇਡਣੀ, ਆਣ ਕੇ ਫਿਰ ਸਰਕਲ ਤੇ ਖੇਡਣੀ, ਤਿੰਨ ਟਾਈਮ ਦੀ ਪ੍ਰੈਕਟਿਸ ਹੁੰਦੀ ਆ।
ਹੂੰ
ਆ ਭਾਈ ਪਲੇਅਰ ਬਹੁਤ ਤਗੜੇ
ਹਾਂਜੀ।
ਹੂੰ, ਅੱਛਾ ਅੱਛਾ।
ਆ ਵੀ ਰਾਣਾ ਭਾਜੀ ਬਹੁਤ ਵਧੀਆ ਰੇਡਰ ਰਹੇ ਆ, ਹੁਣ ਤੇ ਚੱਲ ਨਹੀਂ ਖੇਡਦੇ, ਪਰ ਪਹਿਲਾਂ ਬਹੁਤ ਟੌਪ ਦੀ ਕਬੱਡੀ ਖੇਡੀ ਰਾਣੇ ਭਾਈ ਨੇ।
ਹੂੰ, ਸਤਿ ਸ਼੍ਰੀ ਅਕਾਲ ਰਾਣੇ ਭਾਈ, ਮੈਂ ਅੱਗੇ ਮਿਲਿਆ ਹੋਇਆ ਭਾਈ ਨੂੰ।
ਕਿੱਦਾਂ ਭਾਜੀ?
ਵਧੀਆ ਭਾਈ।
ਹਾਂ ਬਈ, ਕਿੱਦਾਂ
ਮੈਂ ਰਾਣੇ ਭਾਜੀ ਕੀ ਹਾਲ ਆ? ਕਿੱਦਾਂ?
ਹੋਰ ਸਾਜੀ, ਕਿੱਦਾਂ? ਵਧੀਆ ਵਧੀਆ। ਹੋਰ ਮੈਂ ਇੱਧਰ ਗਰਾਊਂਡ ਲੱਗਾ ਹੁਣ, ਉੱਥੇ ਮਹਿੰਦਰ ਆਇਆ ਪਿਆ ਸੀ ਸਦਮਾ ਵਾਲਾ,
ਤਾਂ ਬੈਠੇ ਹੀ
ਹੂੰ ਹੂੰ
ਬਿੰਦੂ ਬਿੰਦੂ ਨਾਣਾ ਸੀ
ਉੱਥੇ।
ਹੂੰ ਹੂੰ
ਉੱਥੇ ਵੀ ਚੱਲ ਪਈ ਫਿਰ ਡਿਸਕਸ ਕਬੱਡੀ ਦੇ ਬਾਰੇ।
ਹੂੰ ਹੂੰ
ਤੁਸੀਂ ਤਾਂ ਉੱਥੇ ਬੈਠੇ ਰਹੇ, ਮੈਨੂੰ ਲੱਗਦਾ ਦੋ ਢਾਈ ਘੰਟੇ ਬੈਠੇ ਰਹੇ।
ਮੈਂ ਥੋੜਾ ਜਿਹਾ ਮੈਂ ਬਾਅਦ ਚ ਆਇਆ ਤੇ ਉਹ ਫਿਰ ਕਬੱਡੀ ਬਾਰੇ ਹੀ ਚੱਲਣ ਲੱਗ ਪਏ, ਪੁਆਇੰਟਾਂ ਬਾਰੇ ਹੀ, ਸਾਰਾ ਕੁਛ ਹੀ ਨੌਲੇਜ ਬਾਰੇ। ਤੇ ਹੁਣ ਤਾਂ ਐ ਐ ਹੀ ਕਰੀ ਜਾਂਦੇ ਆ ਹਨਾ।
ਹਾਂਜੀ,
ਰੇਡਰ ਦੇ ਰੇਡਰ ਕਹਿੰਦਾ ਮੈਂ ਲਾਇਆ, ਜਾਫੀ ਕਹਿੰਦਾ ਮੇਰੇ ਲੱਗਾ ਨਹੀਂ।
ਲੱਗਾ ਨੀ।
ਨਾ ਉਹ ਮੰਨਦਾ ਨਾ ਉਹ ਮੰਨਦਾ, ਕੁਛ ਨਾ ਕੋਈ ਤਾਂ ਹੋਇਆ।
ਚਾਚਾ ਸੌ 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 ਦੋਵੇਂ ਖਾ ਲੈਂਦੇ।
ਉਸਤਾਦ ਜੀ ਕਹਿੰਦੇ ਹੁਣ ਤਾਂ ਇਦਾਂ ਹੀ ਕਰੀ ਜਾਂਦੇ ਆ, ਟੀਵੀ
ਸੌ ਦੋਵੇਂ ਖਾਂਦੇ, ਉਹ ਵੀ ਢੇਰੀ ਨੂੰ ਹੱਥ ਲਾਈ ਥੱਲੇ ਲਾਈ ਜਾਂਦਾ।
ਟੀਵੀ ਟੀਵੀ ਬਣਦੇ ਟੀਵੀ।
ਟੀਵੀ ਬਣਾਈ ਜਾਂਦੇ ਹੁਣ।
ਨਾ ਕਹ ਰੇਡਰਾਂ ਨੂੰ ਪਤਾ ਲੱਗਦਾ, ਨਾ ਜਾਫੀਆਂ ਨੂੰ, ਨਾ ਰੈਫਰੀ ਨੂੰ ਪਤਾ ਲੱਗਦਾ ਕਿਹਨੂੰ ਦੇਈ ਜਾਂਦਾ ਵਾ।
ਰੈਫਰੀ ਨੂੰ ਨਹੀਂ ਪਤਾ ਲੱਗਦਾ। ਹਾਂ, ਰੈਫਰੀਆਂ ਨੂੰ ਨਹੀਂ ਵਾਕਿਆ ਨਹੀਂ ਪਤਾ ਲੱਗਦਾ।
ਹੂੰ
ਰੈਫਰੀ ਉਹ ਲਾਏ ਹੋਏ ਆ ਜਿਹੜੇ ਕਹਿੰਦੇ ਹੁੰਦੇ ਅੱਜ ਕੱਲ੍ਹ ਜਿੱਦਾਂ ਚੱਲਦਾ ਹਿਸਾਬ ਕਿਤਾਬ, ਅਸਲੀ ਰੈਫਰੀ ਥੋੜ੍ਹਾ ਹੈ ਇਹ।
ਸਹੀ ਗੱਲ ਹੈ, ਨਹੀਂ ਪਤਾ ਲੱਗਦਾ।
ਹੂੰ, ਜਿਹੜਾ ਖੇਡਿਆ ਹੋਵੇ ਉਹਨੂੰ ਪਤਾ ਹੁੰਦਾ ਵੀ।
ਹਾਂ, ਇਹ ਅਸਲੀ ਰੈਫਰੀ ਇਹ ਤਾਂ ਮੇਰੇ ਵਰਗਾ ਹੀ ਆ। ਚਾਲੀ ਮਿੰਟ ਤੋਂ ਘੱਟ ਟਾਈਮ ਨਹੀਂ ਲੈਣਾ,
ਹਾਂ,
ਕੱਛੇ ਬਨੈਣ ਜਾਂ ਬੈਗ।
ਭਾਵੇਂ ਬੈਕ ਮਿਲਣ, ਕੱਚੇ ਮਿਲਣ, ਤੇਤੀ ਮਿਲਣ, ਜੋ ਮਰਜ਼ੀ ਮਿਲੇ।
ਰੈਫਰੀ ਉਦੋਂ ਇੰਨੀ ਰੈਫਰੀ ਗਲਤ ਕਰਦੇ ਨਹੀਂ ਜਿਹੜਾ ਚੇਤਾ
ਕਰਦੇ ਨੇ,
ਕਰਦੇ ਹੀ ਨਹੀਂ ਸੀ
ਰੱਖਿਆ ਜਾਵੇ।
ਸਹੀ ਗੱਲ ਆ।
ਹਾਂ, ਉਦੋਂ ਜੋ ਦੇਤਾ
ਹਾਂ
ਪਤਾ ਹੀ ਸਹੀ ਕਰਦੇ, ਠੀਕ ਆ ਹੁਣ।
ਦੇਤਾ ਹਨਾ।
ਹਾਂ, ਜਿਹੜਾ ਦੇਤਾ ਦੇਤਾ।
ਮੈਂ ਕਿਹਾ ਇਹਨਾਂ ਦੇ ਟਾਈਮ ਉਹ ਟਾਈਮ ਸੀਗੇ ਜਦੋਂ ਇੱਕ ਇੱਕ ਬੰਦਾ ਵੀ ਜੁਰਤ ਰੱਖਦਾ ਸੀ ਵੀ ਸਾਰੇ ਮੈਚ ਕੱਲਾ ਕੱਲਾ
ਹਾਂ,
ਕੱਲਾ ਕੱਲਾ ਪਾ।
ਚਾਲੀ ਚਾਲੀ ਮਿੰਟ ਦੇ ਮੈਚ
ਪਾਉਂਦੇ ਵੀ
ਚਾਲੀ ਮਿੰਟ ਦੋ ਬੰਦੇ ਕਬੱਡੀਆਂ ਪਾਉਣੀਆਂ।
ਕੱਲਾ ਕੱਲਾ ਰੇਡਾਂ ਪਾਉਣ ਵਾਲਾ ਵੀ ਕੱਲਾ ਵੀ ਪਾ ਸਕਦਾ, ਤੇ ਉਦੋਂ ਗਾੜੀ ਵੀ ਪੂਰੇ ਅੱਗ ਕੱਢਣ ਵਾਲੇ ਜਾਫੀ ਹੁੰਦੇ ਸੀ।
ਸ਼ੋਅ ਮੈਚਾਂ 'ਚ ਵੀ ਦੋ ਬੰਦੇ, ਸ਼ੋਅ ਮੈਚ ਖੇਡ ਜਾਣਾ ਵਾ ਅੱਜ, ਛੇ ਹੀ ਬੰਦੇ ਲਿਜਾਣੇ, ਸਤਵਾਂ ਨਹੀਂ ਲਿਜਾਣਾ, ਪੈਸੇ ਘੱਟ ਜਾਣੇ ਆ।
ਹੂੰ
ਉਹ ਪੈਸੇ ਵੀ ਇੰਨੇ ਕੀ ਮਿਲਦੇ ਸੀ ਹਨਾ।
ਹੂੰ।
ਹੂੰ
ਦੋ ਰੇਡਰ, ਚਾਰ ਜਾਫੀ, ਚੌਂ ਜਾਫੀਆਂ ਦੇ ਵਿੱਚ ਦੋਵੇਂ ਕੰਮ ਕਰਨ ਵਾਲਾ ਬੰਦਾ ਹੁੰਦਾ ਸੀ ਨਾਲ। ਜੇ ਕਿਤੇ ਇੱਕ ਬੰਦੇ ਨੂੰ ਜੱਫਾ ਵੀ ਲੱਗਦਾ ਨਾ, ਉਧਰੋਂ ਕੱਢ ਲਈਦਾ ਸੀ, ਆ ਜਾ। ਜੇ ਅਸੀਂ ਸਟਾਪ ਲੈਂਦੇ ਉਧਰੋਂ ਇੱਧਰ ਆ ਜਾਣਾ ਨਾਲ ਹੀ, ਨਾਲ ਹੀ ਜੱਫੇ ਲਾਈ ਜਾਣੇ ਦੋਵੇਂ ਕੰਮ।
ਹਾਂ, ਨਾਲ ਹੀ ਜੱਫੇ ਲਾਈ ਜਾਣੇ, ਨਾਲ ਹੀ ਰੇਡਾਂ
ਪੰਜਾਹ ਪੰਜਾਹ ਸੱਠ ਸੱਠ ਬੰਦੇ ਇੱਥੇ ਪ੍ਰੈਕਟਿਸ ਕਰਦੇ ਮੇਰੇ ਕੋਲ।
ਨੂੰ। ਵੀ ਜਦੋਂ
ਮੁੜ ਕੇ ਲੋਕੀ ਕਹਿੰਦੇ ਉਹਨੂੰ ਕਬੱਡੀ ਬਾਰੇ ਕੀ ਪਤਾ, ਐਵੇਂ ਹੀ ਆ ਕਿਤਾ ਉਹ।
ਤੁਹਾਡੇ ਟਾਈਮ 'ਚ,
ਯਾਰ ਭਾਜੀ, ਸਾਡੀ ਗਰਾਊਂਡ ਦੇ ਵਿੱਚ ਨਾ ਇੱਥੇ ਤਿੰਨ ਤਿੰਨ ਸੈੱਟ ਹੁੰਦੇ ਸੀ ਲੱਗੇ ਹੋਏ।
ਹਾਂਜੀ ਹਾਂਜੀ।
ਇੱਥੇ ਵਾਰੀ ਨਹੀਂ ਆਉਂਦੀ ਕਿਸੇ ਦੀ,
ਪਲੇਅਰ ਕਹਿੰਦਾ ਹੁੰਦਾ ਸੀ ਮੇਰੀ ਵਾਰੀ ਆਵੇ ਤਾਂ ਮੈਂ ਖੇਡਾਂ, ਤਾਂ ਅੱਜ ਦੇਖ ਲੈ ਗਰਾਊਂਡ ਦਾ ਹਾਲ,
ਵਾਰੀ ਨਹੀਂ ਆਉਂਦੀ ਇੱਥੇ। ਇਸ ਟਾਈਮ ਤਾਂ ਕੁੜੀ ਪਤਾ ਨਹੀਂ ਕੀ ਕੁਛ ਹੁੰਦਾ ਹੈ,
ਪੂਰਾ ਮੇਲਾ ਲੱਗਾ ਹੁੰਦਾ ਸੀਗਾ। ਸਾਡੇ ਖੁਦ ਕਬੱਡੀ ਦੇ ਤਿੰਨ ਤਿੰਨ ਸੈੱਟ ਲੱਗੇ ਹੁੰਦੇ ਸੀ, ਤੇ ਫੁੱਟਬਾਲ ਜਿਹੜੀ ਫੁੱਟਬਾਲ ਅਲੱਗ ਖੇਡਦੇ ਹੁੰਦੇ ਸੀਗੇ ਤੇ ਵਾਲੀਬਾਲ ਜਿਹੜਾ ਉਹ ਤਾਂ ਅਲੱਗ ਲੱਗਦਾ ਹੀ ਲੱਗਦਾ ਸੀਗਾ।
ਵਾਰੀ ਨਹੀਂ ਆਉਂਦੀ।
ਮੈਂ ਕਿਹਾ ਤੁਹਾਡੇ ਟਾਈਮ 'ਚ ਆਹ ਚੀਜ਼ਾਂ ਪਾੜ ਜਾਂਦੀਆਂ ਰਹੀਆਂ ਬੰਦਿਆਂ ਦੇ ਮੁੱਕੀਆਂ ਵੱਜ ਵੱਜ, ਲਹੂ ਨਿਕਲਦਾ ਹੁੰਦਾ ਇੱਥੋਂ।
ਹਾਂ, ਮੇਰੇ ਯਾਰ ਆ ਛੇ ਛੇ ਸੱਤ ਸੱਤ ਟਾਂਕੇ ਇੱਥੇ ਲੱਗੇ ਹੋਏ ਆ, ਇੱਧਰ ਵੀ ਅੰਗੂਠੇ ਗਿੱਟੇ।
ਹੂੰ ਲਹੂ ਨਿਕਲਦਾ ਹੁੰਦਾ ਸੀ ਵਰਾਸ਼ਾਂ ਚੋਂ ਕਿਸੇ ਟਾਈਮ, ਮੈਂ ਆਪ ਦੇਖਦਾ ਰਿਹਾ ਤਲਵੰਡੀ ਚੌਧਰੀਆਂ ਦੇ ਕੱਪ ਤੇ ਬੁੱਲ ਪਾੜ ਜਾਣੇ ਵੱਜ ਵੱਜ ਮੁੱਕੀਆਂ। ਤੇ ਅੱਜ ਕੱਲ ਧੌਲ ਵੱਜ ਨਾ ਸਵਾਦ ਦੀ।
ਉਹੀ ਗੱਲ ਕਰੀ ਜਾਂਦੇ, ਇੱਕ ਅੱਧੀ ਚਪੇੜ ਵੱਜ ਜਾਵੇ ਉੱਥੇ ਹੀ ਮਤਲਬ ਕਿ ਆ ਦਿੰਦੇ ਆ ਹਨਾ।
ਹਾਂ,
ਵੀ ਉਹ ਤਾਂ ਹੈ ਹੀ।
ਉਦੋਂ ਕਬੱਡੀ ਦਾ ਕਰੇਜ ਨਹੀਂ ਸੀ, ਇੱਦਾਂ ਪੈਸਾ ਪੈਸਾ ਹੈ ਨਹੀਂ ਸੀਗਾ ਹਨਾ।
ਹੂੰ।
ਥੋੜ੍ਹੇ ਬਹੁਤੇ ਮਿਲਣੇ, ਉਹ ਖਾ ਖੂ ਜਾਣੇ ਬਸ ਇੰਨੇ ਕੁ ਹਿਸਾਬ ਕਿਤਾਬ। ਪੰਜ ਕੁ ਹਜ਼ਾਰ ਤੋਂ ਸ਼ੋਅ ਮੈਚ ਸਟਾਰਟ ਹੋਏ ਆ, ਮਾਝੇ ਵਾਲਿਆਂ ਕੀਤੇ ਸੀ, ਇੱਧਰੋਂ ਹੀ ਸਟਾਰਟ ਹੋਇਆ ਕੰਮ ਇੱਥੇ ਤਾਂ ਆਪਣੇ ਤਾਂ ਠੀਕ ਠੀਕ ਸੀ।
ਹੂੰ। ਹੂੰ।
ਸ਼ਾਹ ਹੁਸੈਨ ਦਰਬਾਰ ਤੇ ਮੈਂ ਛੋਟਾ ਜਿਹਾ ਹੁੰਦਾ, ਖਜੂਰਾਂ ਹੁੰਦੀਆਂ ਸੀ ਦਰਬਾਰ ਤੇ, ਉੱਥੇ ਰੇਤਾ ਦੇ ਢੇਰ ਹੁੰਦੇ ਸੀ।
ਹੂੰ।
ਚੌਂ ਟੀਮਾਂ ਦਾ ਮੈਚ ਫਸਦਾ ਸੀ, ਇੱਕ ਡੜਵਿੰਡੀ, ਤਲਵੰਡੀ, ਟਿੱਬਾ, ਬਿਆਰੀਪੁਰ।
ਤੇ ਬੇ ਟੀਮ ਵਧੀਆ ਸੀ ਆਪਣੇ
ਹੂੰ।
ਤੇ ਰੂਬੀ ਨੂੰ ਕਹਿੰਦੇ ਹੁੰਦੇ ਸੀ, ਰੂਬੀ ਦਾ ਐਸਾ ਟੱਚ ਮਾਰਨਾ ਸੀ ਟਿੱਬੇ ਵਾਲੇ ਦਾ ਵੀ ਉਹਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਟੱਚ ਮਾਰ ਗਿਆ ਬੰਦੇ ਦੇ,
ਹਨਾ। ਤੇ ਹੁਣ ਉਹ ਕਬੱਡੀ ਹੁਣ ਹੁੰਦੀ ਸਾਡੇ ਇੱਥੇ ਹੁੰਦੀ ਤਾਂ ਹੁਣ ਨੂੰ ਤਾਂ ਅਸੀਂ ਤਾਂ ਫਿਰ ਕਮਰਾ ਭਰ ਲੈਂਦੇ ਪੈਸੇ ਨਾਲ।
ਕਮਰਾ ਭਰ ਲੈਂਦੇ, ਸਹੀ ਗੱਲ ਆ।
ਹਾਂ, ਮੋਟਰਸਾਈਕਲ ਗੱਡੀਆਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ ਕੁ।
ਹਾਂ।
ਹਾਂ, ਇੰਨਾ ਸਟੈਮਿਨਾ, ਸਾਹ ਚੜ੍ਹਦਾ ਹੀ ਨਹੀਂ। ਮੈਂ ਬਲਕਾਰ ਦੋਨੇ ਹੀ ਪਾਈ ਜਾਂਦੇ, ਭਾਵੇਂ ਸ਼ੋਅ ਮੈਚ ਹੋਵੇ ਭਾਵੇਂ ਕਿਤੇ ਹੋਵੇ।
ਉਦੋਂ ਹਾਂਜੀ ਹਾਂਜੀ। ਹੂੰ।
ਗੁਰਦਾਸਪੁਰ ਨਾਲ ਮੈਚ ਅਸੀਂ ਦੋਨੇ ਹੀ ਪਾਉਂਦੇ ਰਹੇ ਹਨਾ ਹਨਾ।
ਕਿਉਂਕਿ ਮਿਹਨਤਾਂ ਤੇ ਖੁਰਾਕਾਂ ਇੱਕੋ ਜੀਆਂ ਸੀ ਉਸ ਟਾਈਮ।
ਖੁਰਾਕਾਂ ਬਹੁਤ ਸੀਗੀਆਂ।
ਯਾਰ
ਉਦਾਂ ਹੀ ਸੀ ਇਹ ਵੀ ਰਾਣੇ ਉਸਤਾਦ ਦੇ ਵੰਝ ਸਾਹਿਬ ਦੇ ਹੱਥ ਬਹੁਤ ਲੰਮੇ ਸੀ।
ਲੰਬੇ ਸੀਗੇ ਹੱਥ ਲੰਬੇ।
ਮੈਂ ਹੁਣ ਇਹ ਵੀ ਸੁਣਿਆ ਵੀ ਜਦੋਂ ਕਹਿੰਦੇ ਪਾਕਿਸਤਾਨ ਖੇਡਣ ਗਏ ਤੇ ਜਦੋਂ ਕਹਿੰਦੇ ਵੀ ਥੱਪੜ ਵਰਦਾ ਸੀ, ਉਦੋਂ ਵਾਕਈ ਪਾਕਿਸਤਾਨੀ ਲੋਕ ਬੁੜੀਆਂ ਕਹਿੰਦੇ ਬੁਰਕੇ ਚੱਕ ਚੱਕ ਵੇਖਦੀਆਂ, ਉਦੋਂ ਕਬੱਡੀ ਨੂੰ ਪਿਆਰ ਬਹੁਤ ਕਰਦੇ ਲੋਕ।
ਹੂੰ ਹੂੰ। ਹੂੰ। ਕਿਆ
ਪਾਕਿਸਤਾਨ ਦੀਆਂ ਬੁੜੀਆਂ ਨੇ ਬੁਰਕੇ ਚੱਕ ਲਿਆ ਵੀ ਕਿਹੜੀ ਸ਼ੈ ਇਧਰੋਂ ਆਈ ਆ।
ਕਿਹੜੀ ਸ਼ੈ? ਹਾਂ।
ਇਹਨਾਂ ਨੂੰ ਕਈ
ਉਸ ਮਾਵਾਂ ਦੇ ਅੰਦਰ ਵੀ ਇਹ ਇਸ਼ਕ ਹੁੰਦਾ ਸੀ ਵੀ ਸਾਡੇ ਪੁੱਤ ਕਬੱਡੀ ਖੇਡਣ, ਸਾਡੇ ਜਿਹੜੇ ਪਤੀ ਕਬੱਡੀ ਖੇਡ ਰਹੇ ਆ, ਤੇ ਹੁਣ ਸਾਡੇ ਪਤੀ ਨੂੰ ਕਿਹੜਾ ਜਾਫੀ ਜੱਫਾ ਲਾ ਰਿਹਾ, ਇਸ ਲਈ ਬੁਰਕ ਕੇ ਚੱਕ ਕੇ
ਇਸ਼ਕ ਹੁੰਦਾ ਸੀ। ਹੂੰ। ਹੂੰ ਹੂੰ
ਹੁਣ ਕਈ ਪਲੇਅਰ
ਵੇਹਨੀਆਂ ਸੀ
ਹੂੰ
ਕਈ
ਵੀ ਇਹ ਕਿਹੜੀਆਂ ਸ਼ੈਆਂ ਆਈਆਂ ਵਾ। ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਕਬੱਡੀ 'ਚ ਇੱਕ ਨੰਬਰ ਤੇ ਆ।
ਪੰਜਾਬ। ਹੂੰ
ਅੱਜ ਵੀ ਵਰਲਡ ਦੇ ਵਿੱਚ ਵੱਡਾ ਨਾਮ ਆ ਇਹਨਾਂ ਚੀਜ਼ਾਂ ਦਾ ਵੀ ਇਹ ਲਹਿੰਦਾ ਪੰਜਾਬ।
ਹੂੰ
ਜਦੋਂ ਬਾਹਰ ਮੈਚ ਹੁੰਦੇ ਆ, ਹੁਣ ਜਦੋਂ ਕਬੱਡੀਆਂ ਪਾਕਿਸਤਾਨ ਦੀਆਂ ਪੈਂਦੀਆਂ, ਐਟੋਮੈਟਿਕ ਇੰਟਰਸਟ ਵੱਧਦਾ।
ਹੂੰ ਹੂੰ
ਵਾਧਾ ਵਾਧਾ।
ਪੰਜਾਬ ਵਾਲੇ ਦੇਖਦੇ ਵੀ ਪਾਕਿਸਤਾਨੀਆਂ ਕਬੱਡੀ ਪਾ ਰਿਹਾ, ਉਹਨਾਂ ਫੋਕਸ ਆਪਣੇ ਇਧਰਲੇ ਤੇ ਨਹੀਂ ਹੁੰਦਾ।
ਹੂੰ
ਜਦੋਂ ਪਾਕਿਸਤਾਨ ਵਾਲਾ ਰੇਡ ਪਾਊ ਵੀ ਆਪਣਾ ਜਾਫੀ ਜੱਫਾ ਲਾਵੇ, ਪਾਕਿਸਤਾਨੀਆਂ ਵੀ ਇਹ ਸੋਚਦੇ ਆ ਵੀ ਹੁਣ ਜੇ ਇਹ ਜਾਫੀ ਸਾਡੇ ਆ ਜਾਂ ਮਤਲਬ ਰੇਡਰ ਉਹਨਾਂ ਦਾ, ਤੇ ਇਹ ਇੰਟਰਸਟ ਵੱਧ ਜਾਂਦਾ।
ਹੂੰ ਹੂੰ ਹੂੰ
ਜਦੋਂ ਪਾਕਿਸਤਾਨ ਦਾ, ਇੰਡੀਆ ਦਾ ਜਾਂ ਇੱਕ ਪਲੇਅਰ ਵੀ ਖੇਡਦਾ ਹੋਵੇ ਨਾ ਕਿਸੇ ਟੀਮ 'ਚ ਪਾਕਿਸਤਾਨ ਦਾ, ਉਸ ਮੈਚ ਦੇ ਵਿੱਚ ਇੰਡੀਆ ਦਾ ਖੇਡਦਾ ਹੋਵੇ ਪਾਕਿਸਤਾਨ ਦੀ ਟੀਮ 'ਚ ਲਾ ਲਓ, ਮੰਨ ਲਓ, ਮਤਲਬ ਇਹ ਇੰਟਰਸਟ ਵੱਧ ਜਾਂਦਾ, ਕਿਉਂਕਿ ਕਬੱਡੀ ਸਾਡੀ ਜਿਹੜੀ ਆ ਸਾਨੂੰ ਮਿੱਟੀ ਦੇ ਵਿੱਚੋਂ ਸਾਨੂੰ ਮਿਲੀ ਹੋਈ ਆ, ਮਿੱਟੀ ਦੀ ਖੇਡ ਆ।
ਹੂੰ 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 ਹੂੰ। ਉਸਤਾਦ ਜੀ, ਅੱਜ ਆਸ਼ੀਰਵਾਦ ਚਾਹੀਦਾ ਤੁਹਾਡਾ ਆਪਣੇ ਤੁਹਾਡੇ ਪਿੰਡ ਦਾ, ਤੇ ਨਾਲ ਤੁਸੀਂ ਵੀ ਆਸ਼ੀਰਵਾਦ ਦੇ ਦਿਓ ਵਿੱਕੀ ਨੂੰ।
ਕੋਈ ਨੀ, ਕੋਈ ਨੀ।
ਠੀਕ ਹੈ।
ਸੁਲਤਾਨਪੁਰ ਸਾਡੇ ਵਾਸਤੇ ਓਲੰਪਿਕ ਸੀਗੀ।
ਓਲੰਪਿਕ ਸੀ, ਸਹੀ ਗੱਲ ਆ।
ਜਾਂ ਸੁਲਤਾਨਪੁਰ ਦੀ ਪੁੰਨਿਆ ਨਾ।
ਹਾਂ ਹਾਂ ਹਾਂ।
ਹੂੰ।
ਇਹ ਬਾਕੀ ਮੈਂ ਸਾਰੇ ਅਸੀਂ ਪੰਜਾਬ 'ਚ ਜਿੱਥੇ ਮਰਜ਼ੀ ਮੈਚ ਖੇਡ ਆਈਏ, ਇਹ ਸਾਨੂੰ ਸਭ ਤੋਂ ਜ਼ਿਆਦਾ ਇੱਥੇ ਹੁੰਦਾ ਵੀ ਇੱਥੇ ਲੱਗਦੇ ਮੈਚ ਬੜਾ ਖੇਡਿਆ ਜਾਂਦਾ।
ਹੂੰ। ਪਲੇਅਰ ਆ ਵਿੱਕੀ।